ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮੈਂ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਕਿ Nawanshahr ਦੇ ਅੰਦਰ ਇੱਕ ਸੜਕ ਫਰਵਰੀ 2021 ਚ ਬਣਾਈ ਗਈ, ਨਹਿਰੂ ਗੇਟ ਤੋਂ ਲੈ ਕੇ railway road ਤੱਕ, ਔਰ ਉਹ ਕੁਝ ਮਹੀਨਿਆਂ ਬਾਅਦ ਟੁੱਟ ਗਈ। ਉਹ 3500 ਫੁੱਟ ਜਿਹਦੀ ਲੰਬਾਈ ਸੀ ਔਰ 32 33 ਫੁੱਟ ਜਿਹਦੀ ਚੌੜਾਈ ਸੀ, ਉਹਦੇ ਤੇ ਲਗਭਗ 85 ਲੱਖ ਰੁਪਈਆ ਉਸ ਵੇਲੇ ਖਰਚਿਆ ਗਿਆ। ਜਦੋਂ ਸੜਕ ਟੁੱਟੀ ਤਾਂ ਲੋਕਲ ਲੋਕਾਂ ਨੇ ਉਹਦੀ ਸ਼ਿਕਾਇਤ ਕੀਤੀ। ਲੋਕਲ ਬਾਡੀ ਡਿਪਾਰਟਮੈਂਟ ਦਾ ਇੰਟਰਨਲ ਵਿਜੀਲੈਂਸ ਉਹਦੀ ਇਨਕੁਆਇਰੀ ਕਰ ਰਿਹਾ ਔਰ ਉਸ ਇਨਕੁਆਇਰੀ ਦੇ ਅੰਦਰ ਜਿਹੜਾ ਠੇਕੇਦਾਰ ਸੀਗਾ, ਉਹਨੇ 16 ਲੱਖ ਰੁਪਈਆ ਦੁਬਾਰਾ ਵਾਪਸ ਜਮ੍ਹਾਂ ਕਰਾਤਾ ਵੀ ਮੇਰੇ ਕੋਲ ਪੈਸੇ ਜ਼ਿਆਦਾ, ਜਿਹੜੇ ਸੰਬੰਧਿਤ ਵਿਅਕਤੀਆਂ ਨੇ ਜ਼ਿਆਦਾ ਮੈਨੂੰ ਦੇ ਦਿੱਤੇ। ਔਰ ਉਹ ਜਮ੍ਹਾਂ ਕਰਾਉਣ ਦੇ ਬਾਵਜੂਦ ਅੱਜ ਤੱਕ ਉਹ ਸੜਕ ਜਿਹੜੀ ਆ, 3-4 ਸਾਲ ਹੋ ਗਏ, ਉਹ ਸ਼ਹਿਰ ਦੇ ਵਿੱਚੋਂ ਲੰਘਦੀ ਆ। 50-60 ਹਜ਼ਾਰ ਸ਼ਹਿਰ ਦੀ ਆਬਾਦੀ ਆ, ਜਿਹੜੇ ਫਿਲੌਰ ਨੂੰ ਜਿਹੜੀ ਆਪਣੀ ਰੋਡਵੇ ਜਾਂਦੀ ਆ, ਲੋਕ ਜਾਂਦੇ ਉੱਥੋਂ ਲੰਘਦੇ ਆ, ਉਹ ਅੱਜ ਤੱਕ ਟੁੱਟੀ ਪਈ ਆ। ਲੋਕ ਉਹਨੂੰ ਬਹੁਤ ਵੱਡਾ ਉਹਦਾ ਸਫ਼ਰ ਕਰ ਰਹੇ ਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਆ ਕਿ ਪਹਿਲਾਂ ਤਾਂ ਜਿਹੜੇ ਲੋਕਾਂ ਦੀ ਸ਼ਮੂਲੀਅਤ ਨਾਲ ਪੈਸੇ ਵਾਧੂ ਦਿੱਤੇ ਗਏ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਦੂਸਰਾ, ਉਹ ਜਿਹੜੀ ਸੜਕ ਆ ਉਹਨੂੰ ਦੁਬਾਰਾ ਬਣਾਇਆ ਜਾ ਸਕੇ ਤਾਂ ਜੋ ਜਿਹੜੇ ਸ਼ਹਿਰ ਦੇ ਲੋਕ ਆ ਇਸ ਤੋਂ ਪਰੇਸ਼ਾਨ ਆ, ਉਹਨਾਂ ਨੂੰ ਜਿਹੜੀ ਆ ਉਹ ਸਹੂਲਤ ਦਿੱਤੀ ਜਾ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮੈਂ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਕਿ Nawanshahr ਦੇ ਅੰਦਰ ਇੱਕ ਸੜਕ ਫਰਵਰੀ 2021 ਚ ਬਣਾਈ ਗਈ, ਨਹਿਰੂ ਗੇਟ ਤੋਂ ਲੈ ਕੇ railway road ਤੱਕ, ਔਰ ਉਹ ਕੁਝ ਮਹੀਨਿਆਂ ਬਾਅਦ ਟੁੱਟ ਗਈ। ਉਹ 3500 ਫੁੱਟ ਜਿਹਦੀ ਲੰਬਾਈ ਸੀ ਔਰ 32 33 ਫੁੱਟ ਜਿਹਦੀ ਚੌੜਾਈ ਸੀ, ਉਹਦੇ ਤੇ ਲਗਭਗ 85 ਲੱਖ ਰੁਪਈਆ ਉਸ ਵੇਲੇ ਖਰਚਿਆ ਗਿਆ। ਜਦੋਂ ਸੜਕ ਟੁੱਟੀ ਤਾਂ ਲੋਕਲ ਲੋਕਾਂ ਨੇ ਉਹਦੀ ਸ਼ਿਕਾਇਤ ਕੀਤੀ। ਲੋਕਲ ਬਾਡੀ ਡਿਪਾਰਟਮੈਂਟ ਦਾ ਇੰਟਰਨਲ ਵਿਜੀਲੈਂਸ ਉਹਦੀ ਇਨਕੁਆਇਰੀ ਕਰ ਰਿਹਾ ਔਰ ਉਸ ਇਨਕੁਆਇਰੀ ਦੇ ਅੰਦਰ ਜਿਹੜਾ ਠੇਕੇਦਾਰ ਸੀਗਾ, ਉਹਨੇ 16 ਲੱਖ ਰੁਪਈਆ ਦੁਬਾਰਾ ਵਾਪਸ ਜਮ੍ਹਾਂ ਕਰਾਤਾ ਵੀ ਮੇਰੇ ਕੋਲ ਪੈਸੇ ਜ਼ਿਆਦਾ, ਜਿਹੜੇ ਸੰਬੰਧਿਤ ਵਿਅਕਤੀਆਂ ਨੇ ਜ਼ਿਆਦਾ ਮੈਨੂੰ ਦੇ ਦਿੱਤੇ। ਔਰ ਉਹ ਜਮ੍ਹਾਂ ਕਰਾਉਣ ਦੇ ਬਾਵਜੂਦ ਅੱਜ ਤੱਕ ਉਹ ਸੜਕ ਜਿਹੜੀ ਆ 3-4 ਸਾਲ ਹੋ ਗਏ, ਉਹ ਸ਼ਹਿਰ ਦੇ ਵਿੱਚੋਂ ਲੰਘਦੀ ਆ। 50-60 ਹਜ਼ਾਰ ਸ਼ਹਿਰ ਦੀ ਆਬਾਦੀ ਆ, ਜਿਹੜੇ ਫਿਲੌਰ ਨੂੰ ਜਿਹੜੀ ਆਪਣੀ ਰੋਡਵੇ ਜਾਂਦੀ ਆ, ਲੋਕ ਜਾਂਦੇ ਉੱਥੋਂ ਲੰਘਦੇ ਆ, ਉਹ ਅੱਜ ਤੱਕ ਟੁੱਟੀ ਪਈ ਆ। ਲੋਕ ਉਹਨੂੰ ਬਹੁਤ ਵੱਡਾ ਉਹਦਾ ਸਫ਼ਰ ਕਰ ਰਹੇ ਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਪਹਿਲਾਂ ਤਾਂ ਜਿਹੜੇ ਲੋਕਾਂ ਦੀ ਸ਼ਮੂਲੀਅਤ ਨਾਲ ਪੈਸੇ ਵਾਧੂ ਦਿੱਤੇ ਗਏ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਦੂਸਰਾ, ਉਹ ਜਿਹੜੀ ਸੜਕ ਆ ਉਹਨੂੰ ਦੁਬਾਰਾ ਬਣਾਇਆ ਜਾ ਸਕੇ, ਤਾਂ ਜੋ ਜਿਹੜੇ ਸ਼ਹਿਰ ਦੇ ਲੋਕ ਆ ਇਸ ਤੋਂ ਪਰੇਸ਼ਾਨ ਆ, ਉਹਨਾਂ ਨੂੰ ਜਿਹੜੀ ਆ ਉਹ ਸਹੂਲਤ ਦਿੱਤੀ ਜਾ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.